ਜੇਤੇ ਵੀ ਬੇਇਨਸਾਫੀ ਹੋਵੇ ਜੇਤੇ ਵੀ ਜ਼ੁਲਮ ਹੋਵੇ ਉਤੇ ਖਾਸਾ ਡਟ ਕੇ ਉਸ ਜ਼ੁਲਮ ਦੇ ਖਿਲਾਫ ਉਸ ਬੇਇਨਸਾਫੀ ਦੇ ਖਿਲਾਫ ਡਟਦੇ ਨੇ ਇਹ ਸਿੱਖਾਂ ਨਾਲ ਬੇਇਨਸਾਫੀ ਹੁੰਦੀ ਹੈ ਉਤੇ ਵੀ ਸਾਨੂੰ ਡਟ ਕੇ ਆਵਾਜ਼ بلند ਕਰਨੀ ਚਾਹੀਦੀ ਹੈ ਕਿ ਲੋਕਾਂ ਦੀ ਮੰਗ ਹੈ ਕਿ ਕੈਨੇਡਾ ਇਹ ਸਿੱਖ ਨਸਲ ਨੂੰ ਰੈਕਗਨਾਈਜ਼ ਕਰੇ ਸਿੱਖ ਚੈਨਸਰ ਨੂੰ ਰੈਕਟਾਈਜ਼ ਕਰਨਾ ਨਾਲ ਹੋ ਖੁਸ਼ ਹੁੰਦਾ ਪਹਿਲਾਂ ਤਾਂ ਆਪਾਂ ਰੈਕਗਨਾਈਜ਼ ਕਰਦੇ ਹਾਂ ਕਿ ਸਿੱਖਾਂ ਨਾਲ ਇਹ ਬੇਇਨਸਾਫੀ ਹੋਈ ਹੈ ਉਜੀ ਗੱਲ ਆਪਾਂ ਸਿੱਦੇ ਹਮਲਾ ਕਰਦੇ ਉਸ ਜ਼ੁਲਮੀ ਹਕੂਮਤ ਜਿੰਨੇ ਨੇ ਨਸਤਕੁਸ਼ੀ ਕੀਤਾ ਉਹਦੇ ਸਿੱਧਾ ਪਹਹਾ ਕਰਦੇ ਕਿ ਇਹ ਗਾਗ ਸੀ ਇਹ ਨਹੀਂ ਹੋਣਾ ਚਾਹੀਦਾ ਸੀ ਆ ਗਿਆ ਬਹੁਤ ਧੰਨਵਾਦ ਅੱਜ ਆਪਾਂ ਖਾਸਾ ਸਾਜਨਾ ਦਿਵਸ ਮਨਾ ਮਨਾ ਰਹੇ ਆ ਉਹ ਜਿੰੜੀ ਗੱਲ ਹੈ ਕਿਉਂਕਿ ਇਹਦੇ ਚ ਸਿੱਖੀ ਦੀ ਗੱਲ ਆਉਂਦੀ ਆ ਕਿ ਖਾਸਾ ਬਣਿਆ ਬੇਇਨਸਾਫੀ ਦੇ ਖਿਲਾਫ ਲੜ ਲਈ ਜਿੱਥੇ ਵੀ ਬੇਇਨਸਾਫੀ ਹੋਵੇ ਜਿੱਥੇ ਵੀ ਜ਼ੁਲਮ ਹੋਵੇ ਉਥੇ ਖਾਲਸਾ ਡਟ ਕੇ ਉਸ ਜ਼ੁਲਮ ਦੇ ਖਿਲਾਫ ਉਸ ਬੇਇਨਸਾਫੀ ਦੇ ਖਿਲਾਫ ਲੜਦੇ ਨੇ ਤੇ ਆਪ ਚਾਹੁੰਦੇ ਕਿ ਸਰਬੱਤ ਦਾ ਭਲਾ ਹੋਵੇ ਹਰੇਕ ਕੌਮ ਵਾਸਤੇ ਹਰੇਕ ਇਨਸਾਨ ਨੂੰ ਬਰਾਬਰ ਦਾ ਹੱਕ ਮਿਲੇ ਨਾਲ ਦੇ ਨਾਲ ਜੇ ਸਿੱਖਾਂ ਨਾਲ ਬੇਇਨਸਾਫੀ ਹੁੰਦੀ ਹੈ ਉਥੇ ਵੀ ਸਾਨੂੰ ਡਟ ਕੇ ਆਵਾਜ਼ بلند ਕਰਨੀ ਚਾਹੀਦੀ ਹੈ ਆਵਾਜ਼ ਉਠਾਉਣੀ ਚਾਹੀਦੀ ਹੈ ਸੋ ਇਸਦੇ ਨਾਲ-ਨਾਲ ਜਿਵੇਂ ਭਾਈ ਸਾਹਿਬ ਨੇ ਕਿਹਾ ਇਸ ਸਾਲ ਸਿੱਖ ਨਸਲ ਤੁਸ਼ੀ ਦਾ 40ਵਾਂ ਮਰੀਗੰਡ ਤੇ 40ਵੇਂ ਮਰੀਗੰਡ ਦੇ ਵੇਲੇ ਸਾਡੀ ਆਸ ਹੈ ਮੇਰੀ ਟੀਮ ਵੱਲੋਂ ਕਿ ਜੋ ਸਿੱਖ ਨਸਲ ਤੁਸ਼ੀ ਹੋਇਆ ਉਹਨੂੰ ਫੈਡਰਲ ਥੀਏ ਤੋਂ ਮਾਤਾ ਦਵਾ ਦਿੱਤੀ ਜਾਵੇ ਇਹ ਬਹੁਤ ਜ਼ਰੂਰੀ ਉਪਰਾਲਾ ਆ ਕਿ ਸਿੱਖ ਜੈਨਸਾ ਨੂੰ ਰੈਕਗਨਾਈਜ਼ ਕਰਨਾ ਸਿੱਖ ਜਨ ਅਸਾਈ ਨੂੰ ਰੈਕਟ ਇਸ ਕਰ ਨਾਲ ਉਹ ਕੁਝ ਹੁੰਦਾ ਪਹਿਲਾਂ ਤਾਂ ਆਪਾਂ ਰੈਕਗਨਾਈਜ਼ ਕਰਦੇ ਆ ਕਿ ਸਿੱਖਾਂ ਨਾਲ ਇਹ ਬੇਇਨਸਾਫੀ ਹੋਈ ਹੈ ਦੂਜੀ ਗੱਲ ਆਪਾਂ ਸਿੱਧੇ ਹਮਲਾ ਕਰਦੇ ਉਸ ਜ਼ੁਲਮੀ ਹਕੂਮਤ ਜਿਨਣੇ ਇਹ ਨਸਦੂਸ਼ੀ ਕੀਤਾ ਉਹਦੇ ਸਿੱਧਾ ਬਹਾਮਾ ਕਰਦੇ ਕਿ ਇਹ ਗੱਲ ਸੀ ਇੰਨੇ ਹੋਣਾ ਚਾਹੀਦਾ ਸੀਗਾ ਨਾਲੇ ਆਪਾਂ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੱਕ ਵੀ ਇਹਦੇ ਉੱਤੇ ਆਪਾਂ ਨਾਸ਼ਰ ਪੋਣਿਆ ਕਿ ਹਾਲੇ ਕੋਈ ਕੀ ਹੋਇਆ ਕਿ ਸਿੱਖ ਨਾਲ ਜਨਤੀ ਕੌਮ ਨਾਲ ਹੋਇਆ ਸੋ ਬੀਤੀ ਆ ਇਸ ਉਪਰਾਲਾ ਵਾਸਤੇ ਆਪਾਂ ਸ਼ੁਰੂ ਕਰ ਰਹੇ ਆ ਇੱਕ ਪਟੀਸ਼ਨ ਉਹ ਪਟੀਸ਼ਨ ਦੇ ਬੀਤੀ ਆ ਕਿ ਤੁਸੀਂ ਤਸਕਰ ਕਰੋ ਆਪਾ ਹਜ਼ਾਰਾਂ ਦੀ ਕੀਤੀ ਚੋਕਟੇਸ਼ ਨੂੰ ਦੱਸ ਕੇ ਕਰਕੇ ਆਪਾ ਲੋਕ ਸਭਾ ਵਿਚ ਪ੍ਰਸੰਨ ਕਰਨਾ ਚਾਹੁੰਦੇ ਆ ਕਿ ਲੋਕਾਂ ਦੀ ਮੰਗ ਆ ਕਿ ਕੈਰਲ ਇਹ ਸਿੱਖ ਨਸ ਨੂੰ ਰੈਕਗਨਾਈਜ਼ ਕਰੇ ਤੇ ਫਿਰ ਆਪਾ ਨਵੰਬਰ ਤੱਕ ਸਾਡੀ ਇਹ ਪਲਾਨ ਹੈ ਕਿ ਨਵੰਬਰ ਜੋ 40ਵਾਂ ਵਰਗੰਡ ਉਸ ਉਸ ਇਹਨੇ ਤੱਕ ਆਪਾ ਰੈਕਗਨਾਈਜ਼ ਕਰਵਾਵਾਂਗੇ ਲੋਕ ਸਭਾ ਦੇ ਵਿੱਚ ਕੈਰਲ ਦੇ ਵਿੱਚ ਇਹ ਜ਼ਰੂਰੀ ਉਹ ਭਰਾਲਾ ਹੈ ਤੇ ਮੈਂ ਕਰਦਾ ਨਹੀਂ ਕਰ ਸਕਦਾ ਤੁਹਾਡੇ ਸਾਰੇ ਦੀ ਸਾਥ ਦੇ ਨਾਲ ਹੀ ਹੋਊਗਾ ਸੋ ਬੀਤੀਆ ਤੁਸੀਂ ਹਮ ਮਾਗੀ ਪਟੀਸ਼ਨ ਜਾਰੀ ਕਰੋ ਅੱਜ ਵੀ ਲੋਕ ਆਉਣਗੇ ਜਿਹੜੀ ਪਟੀਸ਼ਨ ਵਰਤਰੀ ਨੇ ਸੰਗ ਦੇ ਵਿੱਚ ਤੁਸੀਂ ਉਹਦੀ ਜਰੂਰਤ ਦੱਸ ਸਕਦੇ ਹੋ ਤੁਸੀਂ ਆਨਲਾਈਨ ਵੀ ਦੱਸ ਕੇ ਕਰ ਸਕਦੇ ਹੋ ndpi.ca/singgenocide ਉਹਦੇ ਉਤੇ ਜਰੂਰਤ ਦੱਸ ਕੇ ਕਰੋ ਰਸ਼ੀਆ ਪਾਕੀ ਆਪਾਂ ਇਹਨੂੰ ਰੈਕਗਨਾਈਜ਼ ਕਰਵਾਉਣਾ ਹੈ ਬਹੁਤ ਬਹੁਤ ਧੰਨਵਾਦ ਇਸ ਸਟੇਜ ਤੋਂ ਮੈਨੂੰ ਮਾਰਾ ਕਿ ਆਪਾਂ ਜੋ ਸ਼ਹੀਦ ਹਰਿ ਜ ਸਿੰਘ ਨੇ ਜਰ ਬਹੁਤੇ ਆਪਾਂ ਇੱਥੇ ਆਏ ਨੇ ਰੈਕਗਨਾਈਜ਼ ਕਰਨਾ ਕਿ ਉਹਨਾਂ ਨੇ ਕਿੰਨੀ ਕੁਰਬਾਨੀ ਕੀਤੀ ਆ ਉਹ ਸੋਚਦੇ ਜੋ ਸਿਕੰਦਰ ਅੰਬੇਦਕਰ ਸਾਹਿਬ ਕੀ ਆ ਆਪਾਂ ਇੱਥੇ ਵੀ ਇਹ ਪ੍ਰੋਬਲਮ ਨੂੰ ਪੂਰਾ ਕਰੀਏ ਜ਼ਰੂਰੀ ਆ ਇਹ ਵੀ ਇੱਕ ਜ਼ਰੂਰੀ ਉਪਰਾਲਾ ਹੈ ਜਿਹਦੇ ਨਾਲ ਆਪਾਂ ਇਤਸਾਦ ਦੀ ਆਵਾਜ਼ ਬੁਲੰਦ ਕਰ ਸਕਦੇ ਆ ਇੱਕ ਵਾਰੀ ਫੇਰ ਧੰਨਵਾਦ ਕਮੇਟੀ ਦਾ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਤੁਹਾਨੂੰ ਰੂਬਰੂ ਮਿਲ ਲਈ ਸਟੇਜ ਤੋਂ ਥੋੜੀਆ ਸਮਾਂ ਮੈਨੂੰ ਦਿੱਤਾ ਆ ਧੰਨਵਾਦ ਤੇ ਇੱਕ ਵਾਰੀ ਫੇਰ ਥੋੜੀ ਸਾਰਿਆਂ ਦਾ ਧੰਨਵਾਦੀ ਜਿਨ੍ਹਾਂ ਨੇ ਨਹੀਂ ਧਿਆਨ ਨਾਲ ਮੇਰੀ ਗੱਲ ਸੁਣੀ ਮਿਹਰਬਾਨੀ ਇੱਕ ਵਾਰੀ ਫੇਰ ਕਦਿ ਦੀ ਸਾਂਝ ਬਾਉ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ